ਤੁਸੀਂ ਕਹੀ ਜਾਂਦੇ ਹੋ ਜਨਾਨੀਆਂ ਦੇ ਸੋਚੀ ਰਹਿੰਦੇ ਹੋ ਤੁਸੀਂ, ਤੇ ਕਦੀ ਸੂਟ ਵਿਖਾ ਦਿੰਦੇ ਹੋ, ਕਦੀ ਕੁਰਤੀਆਂ ਵਿਖਾ ਦਿੰਦੇ ਹੋ, ਕਦੀ ਕਿਡਸ ਵੇਅਰ ਵਿਖਾ ਦਿੰਦੇ ਹੋ। ਸਾਡਾ ਕੀ ਹੋਊਗਾ? ਸਾਨੂੰ ਵੀ ਤਾਂ ਰਿਕੁਆਇਰਮੈਂਟ ਹੈ, ਆਪਣੀ ਦੁਕਾਨ ਤੇ ਕੁਰਤੇ ਚਾਹੀਦੇ ਨੇ। ਅਰੇ ਮਿਲ ਜਾਓਗੇ ਜੀ, ਕਿਸ ਬਾਤ ਦੀ ਟੈਨਸ਼ਨ ਲੈ ਰਹੇ ਹੋ? ਹਰ ਟਾਈਪ ਦੀ ਕੁਰਤੀ ਕਲੈਕਸ਼ਨ ਮਿਲ ਜਾਓਗੀ। ਨਾਲੇ ਇੰਨੀ ਐਕਸਕਲੂਸਿਵ ਕਲੈਕਸ਼ਨ ਲੈ ਕੇ ਆਈ ਨਾ, ਤੁਸੀਂ ਵੇਖਦੇ ਰਹਿ ਜਾਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡਾ welcome ਕਰਦੀ ਹਾਂ ਸਾਡੇ YouTube channel ਤੇ। ਤੇ ਮੈਂ ਪਹਿਲਾ ਪ੍ਰੋਡਕਟ ਤੁਹਾਨੂੰ ਵਿਖਾਵਾਂ ਨਾ, ਤੁਸੀਂ ਦੇਖਦੇ ਰਹਿ ਜਾਓਗੇ। ਤੇ ਨਾ ਮੈਂ ਇੱਕ ਗੱਲ ਕਹਿ ਰਹੀ ਹਾਂ, ਵੀਡੀਓ ਨੂੰ ਸਕਿਪ ਨਾ ਕਰਨਾ, ਪੂਰਾ ਵੇਖਣਾ। ਤਾਂ ਆਪਾਂ ਸ਼ੁਰੂ ਕਰਦੇ ਹਾਂ ਫਰਸਟ ਪੀਸ ਤੋਂ। ਜੇ ਤੁਹਾਨੂੰ ਚਾਹੀਦੇ ਨੇ ਇਸ ਟਾਈਪ ਦੇ ਵਿਆਹ ਸ਼ਾਦੀਆਂ ਦੇ ਸਭ ਤੋਂ ਐਕਸਕਲੂਸਿਵ ਕੁਰਤੇ ਪਜਾਮੇ, ਮਿਲ ਜਾਓਗੇ ਜੀ। ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਆਉਣ ਵਾਲਾ ਹੈ। ਨਾਲੇ ਮੈਂ ਤੁਹਾਨੂੰ ਕਹਾਂ, ਇਸ ਵਿੱਚ ਵੀ ਤੁਹਾਨੂੰ ਸਾਈਜ਼ ਚਾਹੀਏ, ਅਠੱਤੀ ਤੋਂ ਲੈ ਕੇ ਬਤਾਲੀ ਤੱਕ ਸਾਈਜ਼ ਤੁਹਾਨੂੰ ਮਿਲ ਜਾਓਗੇ। ਜੇ ਮੈਂ ਗੱਲ ਕਰਾਂ ਕਲਰਸ ਦੀ, ਤੇ ਤੁਸੀਂ ਵੇਖ ਸਕਦੇ ਹੋ ਮਹਿੰਦੀ ਦੀ ਰਸਮਾਂ ਲਈ ਕਿੰਨਾ ਸੋਹਣਾ ਕਲਰ ਆ ਜਾਊਗਾ। ਗ੍ਰੀਨ ਕਲਰ ਰਹਿਣ ਵਾਲਾ ਹੈ, ਮਹਿੰਦੀ ਕਲਰ ਰਹਿਣ ਵਾਲਾ ਹੈ। ਤੇ ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਸਭ ਤੋਂ ਬੈਸਟ ਕਲੈਕਸ਼ਨ ਰਹਿੰਦੀ ਹੈ ਜੀ ਇਸ ਟਾਈਪ ਦੇ ਬੇਸਿਕ ਕੁਰਤਿਆਂ ਦੀ, ਕਿਉਂਕਿ ਇਹਨੂੰ ਨਾ ਕਦੀ ਵੀ ਆਪਾਂ ਕੋਟੀ ਨਾਲ ਪਾ ਸਕਦੇ ਆ, ਕਦੀ ਕਹਿ ਸਕਦੇ ਹੋ ਜੋਧਪੁਰੀ ਨਾਲ ਪਾ ਸਕਦੇ ਆ, ਤੇ ਕਿਸੇ ਨਾਲ ਵੀ ਇਹਨੂੰ ਟੀਮ ਅਪ ਕਰ ਸਕਦੇ ਆ। ਤੇ ਨਾਲੇ ਤੁਸੀਂ ਇਸ ਟਾਈਪ ਦੀ ਕਲੈਕਸ਼ਨ ਆਪਣੀ ਦੁਕਾਨ ਤੇ ਰੱਖਿਓ, ਮੈਂ ਕਹਿ ਰਹੀ ਹਾਂ ਤੁਸੀਂ ਬਹੁਤ ਸਾਰਾ ਪ੍ਰੋਫਿਟ ਕਮਾ ਪਾਓਗੇ, ਅੱਛਾ ਮਾਰਜਨ ਵੀ ਤੁਸੀਂ ਸੈੱਟ ਕਰ ਪਾਓਗੇ। ਨਾਲੇ ਜੇ ਤੁਸੀਂ ਨਵਾਂ ਬਿਜ਼ਨਸ ਕਰਨਾ ਹੈ, ਮੈਨਸ ਵੇਅਰ ਦਾ ਹੀ ਕਰਨਾ ਹੈ, ਕਿਉਂਕਿ ਨਾ ਲੇਡੀਜ਼ ਵੇਅਰ ਵਿੱਚ ਕੀ ਹੁੰਦਾ, ਤੁਹਾਨੂੰ ਕੁਰਤੀ ਵੀ ਰੱਖਣੀ ਪੈਂਦੀ ਹੈ, ਤੁਹਾਨੂੰ ਸੂਟ ਵੀ ਰੱਖਣੇ ਪੈਂਦੇ ਨੇ, ਤੁਹਾਨੂੰ ਹਰ ਟਾਈਪ ਦੀ ਕਲੈਕਸ਼ਨ ਰੱਖਣੀ ਪੈਂਦੀ ਹੈ। ਪਰ ਮੈਨਸ ਵੇਅਰ ਦਾ ਇਸ ਟਾਈਪ ਦਾ ਨਹੀਂ ਰਹਿੰਦਾ ਹਿਸਾਬ। ਮੈਨਸ ਵੇਅਰ ਵਿੱਚ ਕੀ ਰਹਿੰਦਾ, ਇਤਨੀ ਕਲੈਕਸ਼ਨ ਤੁਸੀਂ ਰੱਖੀ, ਤੁਸੀਂ ਸਿਰਫ ਕੁਰਤੇ ਪਜਾਮੇ ਦੀ ਕਲੈਕਸ਼ਨ ਰੱਖ ਕੇ ਹੀ ਬਹੁਤ ਸਾਰੀ ਆਪਣੀ ਅੱਛੀ ਚੰਗੀ ਦੁਕਾਨ ਚਲਾ ਸਕਦੇ ਹੋ, ਨਾਲੇ ਆਪਣੇ ਬਿਜ਼ਨਸ ਨੂੰ ਵਧਾ ਵੀ ਸਕਦੇ ਹੋ। ਤੇ ਮੈਂ ਇੱਕ ਹੋਰ ਪੀਸ ਵਿਖਾਉਂਦੀ ਹਾਂ। ਤੁਹਾਨੂੰ ਵੀ ਪਤਾ ਹਲਦੀਆਂ ਦੀ ਰਸਮ ਲਈ ਇਸ ਟਾਈਪ ਦੀ ਕਲੈਕਸ਼ਨ ਸਭ ਤੋਂ ਜ਼ਿਆਦਾ ਚੱਲਦੀ ਹੈ। ਨਾਲੇ ਤੁਸੀਂ ਵੇਖ ਸਕਦੇ ਹੋ ਕਿੰਨਾ ਪਿਆਰਾ ਜ਼ਰੀ ਦਾ ਕੰਮ ਆ ਜਾਊਗਾ। ਇਸ ਵਿੱਚ ਵੀ ਤੁਹਾਨੂੰ ਸਾਈਜ਼ ਚਾਹੀਦੇ ਤੇ ਛੱਤੀ ਤੋਂ ਲੈ ਕੇ ਚੁਤਾਲੀ ਸਾਈਜ਼ ਤੁਹਾਨੂੰ ਅਵੇਲੇਬਲ ਹੋ ਜਾਓਗੇ। ਤੇ ਨਾ ਹਰ ਕੋਈ ਮੈਨੂਫੈਕਚਰ ਕਹਿੰਦਾ ਕਿ ਆਪਾਂ ਤਾਂ ਬੈਸਟ ਕੁਆਲਿਟੀ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਕੈਟਲੌਗ ਦੇ ਪੀਸ ਨਾਲ ਤੁਹਾਨੂੰ ਪੀਸ ਮਿਲਦਾ ਹੈ, ਪ੍ਰੋਪਰ ਪੰਨੀ ਪੈਕਿੰਗ ਮਿਲਦੀ ਹੈ। ਨਾਲੇ ਤੁਹਾਨੂੰ ਇਸ ਟਾਈਪ ਦਾ ਬਾਕਸ ਮਿਲਦਾ ਹੈ, ਬਲੈਕ ਕਲਰ ਦਾ ਬਾਕਸ ਆਉਂਦਾ ਹੈ। ਨਾਲੇ ਤੁਸੀਂ ਵੇਖ ਸਕਦੇ ਹੋ ਗੋਲਡਨ ਕਲਰ ਦਾ ਬੇਸ ਰਹਿੰਦਾ ਹੈ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਪੀਸ ਲੱਗਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਜਦ ਤੱਕ ਪੀਸ ਦੀ ਕੁਆਲਿਟੀ ਦੇ ਨਾਲ ਨਾਲ ਉਹਦੀ ਪੈਕੇਜਿੰਗ ਸੋਹਣੀ ਨਹੀਂ ਹੁੰਦੀ, ਉਹ ਕਹਿੰਦੇ ਨਾ ਜੋ ਦਿਖਦਾ ਉਹੀ ਵਿਕਦਾ ਹੈ। ਤੇ ਇਹੀ ਚੀਜ਼ ਹੁੰਦੀ ਹੈ, ਜਦ ਤੱਕ ਕੁਆਲਿਟੀ ਚੰਗੀ ਹੁੰਦੀ ਹੈ ਨਾ ਬਟ ਪੈਕੇਜਿੰਗ ਚੰਗੀ ਨਹੀਂ ਹੁੰਦੀ ਤਾਂ ਕੋਈ ਵੀ ਨਹੀਂ ਲੈਂਦਾ। ਤੇ ਆਪਾਂ ਤੁਹਾਨੂੰ ਕੁਆਲਿਟੀ ਵੀ ਚੰਗੀ ਦਿੰਦੇ, ਨਾਲੇ ਪੈਕੇਜਿੰਗ ਵੀ ਚੰਗੀ ਦਿੰਦੇ ਆ ਕਿ ਕਦੀ ਵੀ ਤੁਹਾਡੇ ਕਸਟਮਰਸ ਵੇਖੇ ਨਾ ਪੀਸ ਨੂੰ ਕਹੇ ਓਏ ਹੋਏ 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 ਆਪਾਂ ਤਾਂ ਇਹ ਹੀ ਘਰ ਲੈ ਕੇ ਜਾਣਾ ਹੈ।
ਇਹੀ ਚਾਹੁੰਦੀ ਹਾਂ ਮੈਂ। ਤੇ ਮੈਂ ਸਟਾਰਟਿੰਗ ਪ੍ਰਾਈਸ ਦੀ ਗੱਲ ਕਰਾਂ ਤੇ ਇੱਕ ਸੌ ਅਠਾਸੀ ਰੁਪਏ ਤੋਂ ਸਟਾਰਟ ਹੋ ਰਿਹਾ ਜੀ ਕੁਰਤੇ ਪਜਾਮਿਆਂ ਦੀ ਕਲੈਕਸ਼ਨ। ਨਾਲੇ ਤੁਸੀਂ ਇਹ ਪੀਸ ਵੀ ਵੇਖ ਸਕਦੇ ਹੋ, ਸੈਲਫ ਵਰਕ ਵਿੱਚ ਪੀਸ ਰਹਿਣ ਵਾਲਾ ਹੈ। ਨਾਲੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦੀ ਹਾਂ, ਤੁਹਾਨੂੰ ਪਤਾ ਹੀ ਹੈ ਹਰ ਕਿਸੇ ਨੂੰ ਗੁਰਦੁਆਰੇ ਜਾਣ ਲਈ ਜਾਂ ਛੋਟੇ-ਮੋਟੇ ਫੰਕਸ਼ਨ ਜਾਣ ਲਈ ਜਾਂ ਪਿੰਡਾਂ ਵਿੱਚ ਘੁੰਮਣ ਲਈ ਕੁਰਤੇ ਪਜਾਮੇ ਦੀ ਕਲੈਕਸ਼ਨ ਚਾਹੀਦੀ ਹੁੰਦੀ ਹੈ। ਤੇ ਬੇਸਿਕ ਕੁਰਤੇ ਪਜਾਮੇ ਦੀ ਗੱਲ ਕਰਾਂ ਤੇ ਇਸ ਟਾਈਪ ਦੇ ਬੇਸਿਕ ਕੁਰਤੇ ਪਜਾਮੇ ਦੀ ਵੀ ਕਲੈਕਸ਼ਨ ਮਿਲ ਜਾਊਗੀ। ਜੈਪੁਰੀ ਕਾਟਨ ਦਾ ਪੀਸ ਰਹਿਣ ਵਾਲਾ ਹੈ ਕੁਰਤਿਆਂ ਦਾ। ਨਾਲੇ ਜੇ ਤੁਹਾਨੂੰ ਆਪਣੀ ਦੁਕਾਨ ਤੇ ਪਜਾਮੇ ਰੱਖਣੇ, ਟਰਾਊਜ਼ਰਸ ਰੱਖਣੇ, ਪੈਂਟਾਂ ਰੱਖਣੀਆਂ ਨੇ, ਤੁਹਾਨੂੰ ਇਸ ਟਾਈਪ ਦੇ ਕੁਰਤੇ ਪਜਾਮੇ ਦੇ ਨਾਲ ਪੈਂਟਾਂ ਦੀ ਵੀ ਕਲੈਕਸ਼ਨ ਮਿਲ ਜਾਊਗੀ। ਜੇ ਮੈਂ ਗੱਲ ਕਰਾਂ ਵੇਸਟ ਸਾਈਜ਼ ਦੀ ਤੇ ਚੌਂਤੀ ਤੋਂ ਲੈ ਕੇ ਚੁਤਾਲੀ ਸਾਈਜ਼ ਦੀ ਵੇਸਟ ਸਾਈਜ਼ ਮਿਲ ਜਾਊਗੀ। ਤੇ ਤੁਸੀਂ ਵੇਖ ਸਕਦੇ ਹੋ ਇਸ ਟਾਈਪ ਦੇ ਵੀ ਕੁਰਤੇ ਪਜਾਮੇ ਤੁਹਾਨੂੰ ਮਿਲ ਜਾਣਗੇ, ਪੇਸਟਲ ਚਾਰਟ ਰਹਿਣ ਵਾਲਾ ਹੈ। ਨਾਲੇ ਇੱਕ ਸਪੈਸ਼ਲ ਕਲੈਕਸ਼ਨ ਆ ਚੁੱਕੀ ਹੈ। ਤੁਹਾਨੂੰ ਵੀ ਪਤਾ ਹੈ ਦੂਲ੍ਹਿਆਂ ਨੂੰ ਕਿੰਨੇ ਜ਼ਿਆਦਾ ਕਲੈਕਸ਼ਨ ਚਾਹੀਦੀ ਹੁੰਦੀ ਹੈ, ਵੱਖਰੀ ਕਲੈਕਸ਼ਨ ਚਾਹੀਦੀ ਹੋਵੇ ਕੁਰਤੇ ਪਜਾਮੇ ਦੀ, ਤੇ ਤੁਹਾਨੂੰ ਮਿਲ ਜਾਏਗਾ ਜੀ ਇਸ ਟਾਈਪ ਦਾ chikankari ਦਾ kurta pajama. ਲੱਗ ਰਿਹਾ ਨਾ ਸੋਹਣਾ, ਮੈਨੂੰ ਵੀ ਬਹੁਤ ਪਸੰਦ ਆਇਆ ਸੀ। ਤੇ ਤੁਸੀਂ ਵੇਖ ਸਕਦੇ ਹੋ ਇਸ ਟਾਈਪ ਦੀ ਕਲੈਕਸ਼ਨ ਰੱਖਿਓ, ਕਿਉਂਕਿ ਅਜਮੇਰਾ ਫੈਸ਼ਨ ਇੱਕ ਹੀ ਥਾਂ ਹੈ ਜੋ ਤੁਹਾਨੂੰ ਟ੍ਰੈਂਡੀ ਕਲੈਕਸ਼ਨ ਦਿੰਦੀ ਹੈ, ਜੋ ਮਾਰਕੀਟ ਵਿੱਚ ਚੱਲਦੀ ਹੈ। ਤੇ ਇਹ ਮੇਰੀ ਗਾਰੰਟੀ ਹੈ, ਤੁਸੀਂ ਕੋਈ ਵੀ ਪ੍ਰੋਡਕਟ ਇੱਥੋਂ ਲੈ ਕੇ ਜਾਓਗੇ ਨਾ, ਉਹ ਕਦੀ ਰੁਕੂਗਾ ਨਹੀਂ, ਤੁਹਾਨੂੰ ਪ੍ਰੋਪਰ ਸਟਾਕ ਆਊਟ ਹੋ ਜਾਏਗਾ। ਨਾਲ ਹੀ ਤੁਸੀਂ ਇੱਕ ਵਾਰ ਹੀ ਆਓਗੇ ਨਾ, ਤੁਸੀਂ ਦੂਸਰੀ ਵਾਰ ਵੀ ਆਓਗੇ, ਤੀਜੀ ਵਾਰ ਵੀ ਆਓਗੇ। ਨਾਲੇ ਮੈਂ ਤੁਹਾਨੂੰ ਕਹਿੰਦੀ ਆ ਛੇਤੀ ਸੂਰਤ ਆ ਜਾਓ, ਸੂਰਤ ਰੇਲਵੇ ਸਟੇਸ਼ਨ ਵੱਲ ਆ ਜਾਓ, ਇੱਕ ਕਿਲੋਮੀਟਰ ਦੀ ਦੂਰੀ ਤੇ ਰਹੂਗਾ Surana ਇੱਕ ਸੌ ਇੱਕ Ground Floor ਤੇ ਤੁਹਾਨੂੰ ਮਿਲ ਜਾਏਗਾ ਤੁਹਾਡਾ ਤੇ ਸਾਡਾ ਅਜਮੇਰਾ ਫੈਸ਼ਨ। ਤੇ ਮੈਂ ਤੁਹਾਨੂੰ ਇੱਕ ਹੋਰ ਪੀਸ ਵਿਖਾਈ ਦਿੰਦੀ ਆ। ਨਾਲੇ ਤੁਹਾਨੂੰ ਇਸ ਟਾਈਪ ਦੇ ਰਿਓਨ ਦੇ ਕੁਰਤੇ ਪਜਾਮੇ ਵੀ ਮਿਲ ਜਾਓਗੇ। ਵੇਖ ਸਕਦੇ ਹੋ ਕਿੰਨੇ ਵੱਖਰੀ ਕਲੈਕਸ਼ਨ ਲੈ ਕੇ ਆ ਗਏ ਆ। ਤੁਹਾਨੂੰ ਪਤਾ ਹੈ ਮੁੰਡਿਆਂ ਨੂੰ ਨਾ ਥੋੜਾ ਜਿਹਾ ਐਸੇ ਟਾਈਟ ਫਿਟ ਕੱਪੜੇ ਪਾਉਣ ਦਾ ਬੜਾ ਸ਼ੌਂਕ ਹੁੰਦਾ ਹੈ, ਤੇ ਇਸ ਟਾਈਪ ਦਾ ਟਾਈਟ ਫਿਟ ਕਲੈਕਸ਼ਨ ਵਿੱਚ ਤੁਹਾਨੂੰ ਰਿਓਨ ਫੈਬਰਿਕ ਵਿੱਚ ਪੀਸ ਮਿਲ ਜਾਓਗੇ। ਇਸ ਵਿੱਚ ਵੀ ਸਾਈਜ਼ਸ ਚਾਹੀਦੇ ਨੇ, ਸਾਈਜ਼ਸ ਵੀ ਅਵੇਲੇਬਲ ਨੇ, ਛੱਤੀ ਤੋਂ ਲੈ ਕੇ ਬਤਾਲੀ ਸਾਈਜ਼ ਤੁਹਾਨੂੰ ਮਿਲ ਜਾਊਗਾ। ਕਲਰਸ ਚਾਹੀਦੇ ਨੇ, ਕਲਰਸ ਵੀ ਮਿਲ ਜਾਓਗੇ। ਨਾਲੇ ਮੈਂ ਤੁਹਾਨੂੰ ਕਹਿੰਦੀ ਆ ਇੰਨੀ ਸਾਰੀ ਕਲੈਕਸ਼ਨ ਤੁਹਾਨੂੰ ਕੋਈ ਵੀ ਥਾਂ ਨਹੀਂ ਦੇ ਸਕਦਾ। ਜੇ ਤੁਸੀਂ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ ਇੱਥੇ ਨਹੀਂ ਆ ਸਕਦੇ ਹੋ ਨਾ, ਤੁਸੀਂ ਆਨਲਾਈਨ ਸ਼ਾਪਿੰਗ ਵੀ ਕਰ ਸਕਦੇ ਹੋ। ਨਾਲੇ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਨੂੰ ਕਾਲ ਵੀ ਕਰ ਸਕਦੇ ਹੋ। ਜਦ ਤੱਕ ਪ੍ਰੋਡਕਟ ਨਹੀਂ ਆ ਜਾਂਦਾ, ਪੂਰੀ ਜ਼ਿੰਮੇਵਾਰੀ ਸਾਡੇ ਅਜਮੇਰਾ ਫੈਸ਼ਨ ਦੀ ਹੈ। ਹੋਰ ਕੀ ਹੀ ਦੱਸਾਂ, ਇੰਨੀ ਸਾਰੀ ਚੀਜ਼ਾਂ ਤਾਂ ਦੱਸਤੀ ਹਾਂ ਮੈਂ। ਚਲੋ ਮਿਲਦੇ ਆ ਹੋਰ ਕਲੈਕਸ਼ਨ ਨਾਲ, ਹੋਰ ਪ੍ਰੋਡਕਟਸ ਨਾਲ। ਤਦ ਤੱਕ ਲਈ ਤੁਸੀਂ ਇੱਕ ਹੀ ਕੰਮ ਕਰਨਾ ਹੈ, ਚੈਨਲ ਨੂੰ ਲਾਈਕ ਕਰ ਲਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਔਰ ਇੱਕ ਹੋਰ ਚੀਜ਼, ਚੈਨਲ ਨੂੰ ਸਬਸਕ੍ਰਾਈਬ ਕਰਿਓ। Ajmera Fashion Punjab ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਲੱਸ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਵੱਲ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।